ਸਤਿ ਸ੍ਰੀ ਅਕਾਲ ਦੋਸਤੋ। ਪੰਜਾਬ ਵਿਧਾਨ ਸਭਾ 2027 ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਰਾਜਨੀਤਿਕ ਸਰਗਰਮੀਆਂ ਸਾਰੀਆਂ ਪਾਰਟੀਆਂ ਵੱਲੋਂ ਤੇਜ਼ ਕੀਤੀਆਂ ਹੋਈਆਂ। ਪਾਰਟੀਆਂ ਦੇ ਆਗੂ, ਪਾਰਟੀਆਂ ਜਿਹੜੀਆਂ ਬਦਲਣ ਦਾ ਰੁਝਾਨ ਹੈ, ਉਹ ਵੀ ਇਸ ਵਕਤ ਬੜਾ ਤੇਜ਼ੀ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਕਾਰਨ ਉਹੀ ਦੱਸੇ ਜਾ ਰਹੇ ਨੇ, ਜਿਹੜੀ ਪਾਰਟੀ ਨੂੰ ਛੱਡਿਆ ਜਾਂਦਾ ਹੈ, ਉਹਦੇ ਉੱਪਰ ਪਾਰਟੀ ਦੀਆਂ ਨੀਤੀਆਂ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਜਾਂਦੇ ਹੈ, ਪਾਰਟੀ ਦੇ ਵਿੱਚ ਬਣਦੇ ਮਾਣ ਸਤਿਕਾਰ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਜਾਂਦੇ ਹੈ ਤੇ ਪਾਰਟੀ ਦੇ ਵਿੱਚ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਅਣਗੌਲਿਆ ਜਾ ਰਿਹਾ ਹੈ। ਪਾਰਟੀ ਵਰਕਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਪੂਰੀ ਤਨਦੇਹੀ ਦੇ ਨਾਲ ਪਾਰਟੀ ਤੋਂ ਮਿਲੀ ਹੋਈ ਹਰ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਇਆ, ਪਰ ਸਾਡਾ ਬਣਦਾ ਮਾਣ ਸਤਿਕਾਰ ਪਾਰਟੀ ਵੱਲੋਂ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਉਹ ਪਾਰਟੀ ਬਦਲ ਲੈਂਦੇ ਆ। ਜਾਂ ਇਹ ਵੀ ਦੇਖਣ ਦੇ ਵਿੱਚ ਆਉਂਦਾ ਕਿ ਜਦੋਂ ਉਹਨਾਂ ਨੂੰ ਲੱਗਦਾ ਕਿ ਆਗਾਮੀ ਚੋਣਾਂ ਦੇ ਵਿੱਚ ਉਹਨਾਂ ਨੂੰ ਕੋਈ ਵੀ ਵੱਡੀ ਜ਼ਿੰਮੇਵਾਰੀ ਨਹੀਂ ਦਿੱਤੀ ਜਾ ਰਹੀ, ਜਾਂ ਕਈਆਂ ਦੀ ਚਾਹਤ ਜਿਹੜੀ ਵਿਧਾਨ ਸਭਾ ਦੀ ਸੀਟ ਲੈਣ ਦੀ ਵੀ ਹੁੰਦੀ ਹੈ, ਅਗਰ ਉਹਦੇ ਵਿੱਚ ਵੀ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਨੰਬਰ ਨਹੀਂ ਆਏਗਾ, ਤਾਂ ਉਹ ਪਾਰਟੀ ਤੋਂ ਪਲਾਇਨ ਕਰ ਜਾਂਦੇ ਹੈ, ਪਾਰਟੀ ਬਦਲ ਲੈਂਦੇ ਹੈ, ਦੂਸਰੀ ਪਾਰਟੀ ਦਾ ਪੱਲਾ ਫੜ ਲੈਂਦੇ ਹੈ। ਬੇਸ਼ੱਕ ਉਸ ਪਾਰਟੀ ਦੇ ਵਿੱਚ ਉਹਨਾਂ ਦਾ ਬੜੀ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਹੁਣ ਵਿਧਾਨ ਸਭਾ ਦੀ ਜਿਮਨੀ ਚੋਣ ਹੋਈ ਸੀ ਤਰਨਤਾਰਨ ਦੇ ਵਿੱਚ, ਇੱਕ ਵੱਡੇ ਲੀਡਰ ਨੇ ਇਹ ਬਿਆਨ ਦਿੱਤਾ ਸੀ ਕਿ ਇੱਥੇ ਜਿੰਨੇ ਕੈਂਡੀਡੇਟ ਖਿਲਾਰੇ ਗਏ ਸੀ ਸਾਰੀਆਂ ਪਾਰਟੀਆਂ ਵੱਲੋਂ, ਸਾਰੇ ਦੂਸਰੀਆਂ ਪਾਰਟੀਆਂ ਚੋਂ ਬਦਲ ਕੇ ਉਹਨਾਂ ਨੇ ਉਸ ਪਾਰਟੀਆਂ ਦੇ ਵਿੱਚ ਰੁਖ ਕੀਤਾ ਸੀ, ਤਾਂ ਉਹਨਾਂ ਨੂੰ ਉੱਥੋਂ ਜਿਹੜੀ ਉਮੀਦਵਾਰੀ ਦੀ ਟਿਕਟ ਦੇ ਦਿੱਤੀ ਗਈ ਸੀ। ਹੁਣ ਜਿਹੜੀ ਖਬਰ ਆ ਰਹੀ ਹੈ, ਉਹ ਜਲਾਲਾਬਾਦ ਹਲਕੇ ਤੋਂ ਆ ਰਹੀ ਹੈ, ਜਿੱਥੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਇਸ ਵੇਲੇ ਇਸ ਆਉਂਦੀ ਵਿਧਾਨ ਸਭਾ ਦੇ ਵਿੱਚ ਉਹ ਇੱਥੋਂ ਚੋਣ ਨਹੀਂ ਲੜਨਗੇ, ਉਹ ਇੱਥੋਂ ਨਹੀਂ ਬਲਕਿ ਗਿੱਦੜਬਾਹਾ ਹਲਕੇ ਤੋਂ ਜਿਹੜੀ ਹੈ ਉਹ ਚੋਣ ਲੜਨਗੇ। ਇੱਥੇ ਨਵੇਂ ਬਣੇ Akali Dal, ਪੁਨਰ ਸੁਰਜੀਤ Akali Dal ਨੂੰ ਬਹੁਤ ਵੱਡਾ ਇੱਕ ਝਟਕਾ ਲੱਗਿਆ ਹੈ। ਉਹਦਾ ਕੀ ਕਾਰਨ ਹੈ ਕਿ ਜਿਹੜੇ ਮੀਤ ਪ੍ਰਧਾਨ ਨੇ ਨਵੀਂ ਪਾਰਟੀ ਦੇ ਪਰਮਿੰਦਰ ਸਿੰਘ ਢੀਂਡਸਾ, ਜਲਾਲਾਬਾਦ ਤੋਂ ਉਹਨਾਂ ਦੇ ਫਾਦਰ ਸਾਹਿਬ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਦੇ ਰਾਜਨੀਤਿਕ ਜਿਹੜੇ ਸਚਿਵ ਸੀ, ਜਿਹੜੇ ਉਹਨਾਂ ਦੇ ਉੱਥੋਂ ਦਾ ਸਾਰਾ ਕੰਮਕਾਜ ਦੇਖਦੇ ਸੀ, ਮਨਸੰਤ ਸਿੰਘ ਜਲਾਲਾਬਾਦ, ਉਹਨਾਂ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ Akali Dal ਦਾ ਪੱਲਾ ਫੜ ਲਿਆ। ਇੱਥੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਪੂਰੀ ਆਸ ਸੀ ਕਿ ਇਸ ਹਲਕੇ ਦੇ ਕੰਮਕਾਜ ਉਹਨਾਂ ਦੀ ਪਾਰਟੀ ਵੱਲੋਂ ਮਨਸੰਤ ਸਿੰਘ ਜੀ ਦੇਖਣਗੇ, ਪਰ ਜਿਵੇਂ ਹੁਣ ਟਾਈਮ ਨੇੜੇ ਆਉਂਦਾ ਜਾ ਰਿਹਾ, ਇੱਥੋਂ ਮਨਸੰਤ ਸਿੰਘ ਜੀ ਨੇ Akali Dal ਦਾ ਜਿਹੜਾ ਉਹ ਪੱਲਾ ਫੜ ਲਿਆ, ਜਿਸ ਦਾ ਸਰਦਾਰ ਸੁਖਬੀਰ ਸਿੰਘ ਜੀ ਨੇ ਬੜੀ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਹੈ। ਹੋਰ ਵੀ ਇਹ ਬਹੁਤ ਸਾਰੇ ਪੰਜਾਬ 'ਚੋਂ ਖਬਰਾਂ ਆ ਰਹੀਆਂ ਨੇ ਕਿ ਬਹੁਤ ਸਾਰੇ ਲੀਡਰ ਜਿਹੜੇ ਹੈ ਉਹ Akali Dal Badal ਨੂੰ ਜੁਆਇਨ ਕਰ ਰਹੇ ਹੈ, ਜਿਸ ਕਰਕੇ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਾਦਲ ਸਰਕਾਰ ਦੀ ਜਿਹੜੀ ਬਾਦਲ ਦਲ ਦੀ ਮਜ਼ਬੂਤੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦਾ ਸਿੱਟਾ ਇਹ ਹੋ ਸਕਦਾ ਹੈ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਉਹ ਚੰਗੀ ਬੜ੍ਹਤ ਮਿਲਣ ਦੀ ਆਸ ਹੈ ਸੁਖਬੀਰ ਸਿੰਘ ਬਾਦਲ ਨੂੰ, ਕਿਉਂਕਿ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਦਾ ਜਿਹੜਾ ਵੋਟ ਗ੍ਰਾਫ ਹੈ ਉਹ ਕਾਫੀ ਜ਼ਿਆਦਾ ਘੱਟ ਰਿਹਾ, ਸੀਟਾਂ ਦੀ ਵੀ ਜਿਹੜੀ ਉਹਨਾਂ ਦੇ ਜਿੱਤਣ ਦੀ ਜਿਹੜੀ ਪਰਸੈਂਟੇਜ ਸੀ ਉਹ ਕਾਫੀ ਘੱਟ ਸੀ, ਪਰ ਇਸ ਵਾਰ ਉਹਨਾਂ ਨੂੰ ਵੀ ਵਿਸ਼ਵਾਸ ਹੈ। ਵੈਸੇ ਵੀ ਪੰਜਾਬ ਦੇ ਲੋਕ ਬਦਲਾਅ ਕਰਦੇ ਹੈ ਹਰ 5 ਸਾਲ ਬਾਅਦ, ਜਿਵੇਂ ਕਿ ਪਹਿਲਾਂ ਸ਼੍ਰੋਮਣੀ Akali Dal ਰਿਹਾ, ਫਿਰ ਕਾਂਗਰਸ ਦੀ ਸਰਕਾਰ ਆਈ, ਫਿਰ ਆਮ ਆਦਮੀ ਦੀ ਸਰਕਾਰ ਆਈ, ਹੁਣ Akali Dal ਨੂੰ ਵੀ ਔਰ ਲੋਕਾਂ ਨੂੰ ਵੀ ਦੇਖਣ 'ਚ ਇਹੀ ਲੱਗ ਰਿਹਾ ਜਿਹੜੇ ਛੱਡ ਕੇ Akali Dal 'ਚ ਜਾ ਰਹੇ ਹੈ ਕਿ ਅਗਲੀ ਸਰਕਾਰ Akali Dal ਦੀ ਆਏਗੀ, ਕਿਉਂਕਿ ਪੰਜਾਬ ਦੇ ਲੋਕ ਹਰ 5 ਸਾਲ ਬਾਅਦ ਬਦਲਾਅ ਕਰ ਦਿੰਦੇ ਹੈ। ਧੰਨਵਾਦ।